ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ। ਅੱਜ ਬਹੁਤ ਹੀ ਇੱਕ ਖੂਬਸੂਰਤ ਜਿਹੜੀ ਹੈ ਬਹੁਤ ਪਿਆਰੀ ਹਸਤੀ Ropar ਸ਼ਹਿਰ ਦੀ ਹੈ। ਤੁਸੀਂ ਮੇਰੇ ਨਾਲ, ਮੈਂ ਪਹਿਲਾਂ ਤੁਹਾਨੂੰ ਬੋਰਡ ਪੜ੍ਹਾਉਣਾ ਛੋਟਾ ਜਿਹਾ ਇੱਕ, ਮੇਰੇ ਨੇੜੇ ਹੀ ਬੋਰਡ ਹੈ,
PARKASH TAILOR,
Prakash tailors. ਬਹੁਤ ਬਹੁਤ ਮਤਲਬ ਕਿ ਜਿਹੜਾ ਆਪਣਾ ਜਿਹਨੂੰ ਪੁਰਾਣਾ ਆਪਾਂ ਕਹਿੰਦੇ ਸੀ ਨਾ ਜੀ ਕੋਕੋ ਮਾਜਰੀ, ਜਾਂ ਜਿਹੜਾ ਸਾਹਿਬ ਸਾਈਕਲ ਵਰਕਸ ਦੇ ਆਲੇ ਦੁਆਲੇ ਵਾਲਾ ਮਹੱਲਾ ਇਲਾਕਾ Nehru ਨਗਰ, ਔਰ ਇਹ ਜਿਹੜਾ ਏਰੀਆ ਹੈਗਾ ਇੱਥੇ ਦੇ ਜਿਹੜੇ ਵਸਨੀਕ ਹੈ ਨਾ ਜੀ, ਉਹਨਾਂ ਨੂੰ ਬਹੁਤ ਯਾਦਾਂ ਅੱਜ ਜਿਹੜੀਆਂ ਉਹਨਾਂ ਦੀਆਂ ਤਾਜ਼ਾ ਹੋਣੀਆਂ।
Nehru Nehru Nagar, Nehru Nagar.
ਪ੍ਰਕਾਸ਼ ਜੀ ਮੇਰੇ ਸਾਹਮਣੇ ਬੈਠੇ ਆ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦਾ ਤਜਰਬਾ ਜਿਹੜਾ ਜ਼ਿੰਦਗੀ ਦਾ, ਇਹਨਾਂ ਦੀਆਂ ਜਿਹੜੀਆਂ ਕੰਮ ਦੀਆਂ ਬਰੀਕੀਆਂ, ਉਹਨਾਂ ਬਾਰੇ ਵੀ ਗੱਲ ਕਰਾਂਗੇ। ਪ੍ਰਕਾਸ਼ ਜੀ, ਕੀ ਹਾਲ ਚਾਲ ਹੈ?
Okay sir.
Okay ਜੀ, ਵੈਰੀ ਗੁੱਡ, ਮਜ਼ਾ ਆ ਗਿਆ ਜੀ।
ਹਾਂ,
ਹੈ PARKASH TAILOR Ropar, ਹਾਂਜੀ, ਕਿਆ ਵਧੀਆ ਗੱਲਬਾਤ ਹੁੰਦੀ ਸੀ ਇਹ।
Ropar. ਹਾਂਜੀ
ਹੈਂ, ਮੈਨੂੰ ਨਾ ਉਹ ਯਾਦ ਆ ਗਿਆ, ਤੁਸੀਂ ਬੈਠੇ ਹੁੰਦੇ ਸੀ ਗਲੇ 'ਚ ਪਾ ਕੇ ਨਾ ਜੀ, ਉਹ ਕਿੱਥੇ ਹੈ?
ਹਾਂ।
ਉਹ ਪਾਓ ਜਰਾ, ਉਹ ਪਾਓ, ਇੰਚੀ ਟੇਪ ਪਾਓ, ਪਿੱਛੇ ਪਿਆ ਤੁਹਾਡੇ, ਉਹ ਪਾਓ ਜਰਾ।
ਇੰਚੀ ਟੇਪ, ਇੰਚੀ ਇੰਚੀ ਟੇਪ, ਇੰਚੀ ਟੇਪ।
ਦੇਖੋ ਜੀ, ਪ੍ਰਕਾਸ਼ ਟੇਲਰ ਜੀ ਦੀ ਇਸ ਟਾਈਮ ਦੁਕਾਨ ਜਿਹੜੀ ਹੈ ਨਾ ਜੀ, ਹਵੇਲੀ ਵਾਲਾ ਮੋੜ ਜਿਹੜਾ ਕਰ ਆਪਾਂ ਉੱਪਰ ਨੂੰ ਆਉਂਦੇ ਹਾਂ ਹਵੇਲੀ ਵੱਲੋਂ ਨਿਕਲ ਕੇ, ਟੱਕਰ 'ਤੇ ਹੀ ਹਾਊਸ ਕਲੱਬ ਦੇ ਨਾਲ।
ਹਾਂ ਲ-
ਔਰ ਆਹ ਦੇਖੋ ਜੀ, ਹੁਣ ਬਣੀ ਗੱਲ ਪ੍ਰਕਾਸ਼ ਜੀ।
ਲਓ ਜੀ।
ਹੈਂ, ਇੰਚੀ ਟੇਪ ਪਾ ਕੇ ਤੁਸੀਂ ਬੈਠੇ ਹੋਣਾ ਔਰ ਤੁਸੀਂ ਫਿਰ ਕਟਾਈ ਕਰਦੇ ਹੋਣਾ ਜਾਂ ਨਿਸ਼ਾਨ ਲਾਉਂਦੇ ਹੋਣਾ।
ਹਾਂ, ਠੀਕ ਹੈ ਜੀ।
ਹਾਂਜੀ, ਅਤੇ ਅਸੀਂ ਆ ਜਾਣਾ ਤੁਹਾਡੇ ਕੋਲ ਵੀ ਆਹ ਦੇਖੋ ਜੀ, ਆਹ ਕੁੜਤਾ ਪਜਾਮਾ ਜੀ।
ਹਾਂ
ਹਾਂਜੀ, ਘਰਦਿਆਂ ਨੇ ਨਾਲ ਲੈ ਕੇ ਮੈਂ ਤਾਂ ਛੋਟਾ ਛੋਟਾ ਜਿਹਾ ਹੁੰਦਾ ਸੀ ਜਦ, ਬਹੁਤ ਛੋਟਾ ਹੁੰਦਾ ਸੀਗਾ, ਹੈਂ, ਬਹੁਤ ਛੋਟਾ ਸੀਗਾ।
ਹਾਂ, ਜਾਂ ਤਾਂ ਛੋਟੇ ਜਿਹੇ। ਹਾਂ ਹਾਂ।
ਹੋਰ ਤੁਸੀਂ ਸੁਣਾਓ, ਸਿਹਤਾਂ ਠੀਕ ਹੈ?
ਓਕੇ ਸਰ, ਫਸਟ ਕਲਾਸ.
ਹੈਂ, ਕਿਆ ਇਸ ਜਿਹੜੀ ਰੋਡ ਹੈ ਕਾਲਜ ਰੋਡ, ਜਿੱਥੇ ਤੁਸੀਂ ਬਹੁਤ ਦੇਰ ਦੁਕਾਨ ਕੀਤੀ,
ਹਾਂ ਸਰ, ਪੰਜਾਹ ਸਾਲ ਹੋ ਗਏ।
ਕਿਆ ਕਿਆ ਯਾਦ ਆਉਂਦਾ ਤੁਹਾਨੂੰ ਇੱਥੋਂ ਦਾ?
ਮੈਨੂੰ ਸਾਰਾ ਹੀ ਵਾਤਾਵਰਨ ਯਾਦ ਹੈ ਜੀ,
ਸਾਰੇ ਯਾਦ ਹੈ? ਕੋਈ ਗੱਲ?
ਆਪਣੇ ਸਕੂਲ ਤੋਂ ਲੈ ਕੇ ਇੱਥੇ ਬੈਠਣ ਤੱਕ ਦਾ ਸਾਰਾ ਯਾਦ ਹੈ।
ਅੱਛਾ ਅੱਛਾ, ਸਕੂਲ ਤੋਂ ਹੀ ਸ਼ੁਰੂ ਕਰਦੇ ਹਾਂ ਆਪਾਂ।
ਹਾਂ,
ਸਕੂਲ ਕਿਹੜੇ ਵਿੱਚ ਤੁਸੀਂ ਪੜ੍ਹੇ ਅਤੇ ਕਦੋਂ Ropar ਆਏ? Ropar ਕਦੋਂ ਆਇਆ ਤੁਹਾਡਾ ਪਰਿਵਾਰ?
Ropar ਸਾਡਾ ਪਰਿਵਾਰ ਸੱਠ ਦੇ ਵਿੱਚ ਆ ਗਿਆ।
ਸੱਠ ਦੇ ਵਿੱਚ ਆ ਗਿਆ। ਅੱਛਾ, ਕਿੱਥੇ ਤੋਂ ਆਏ ਸੀਗੇ?
ਸਾਡਾ ਵਿਲੇਜ, ਸਾਡਾ ਵਿਲੇਜ ਮਾਲਾ ਝੱਲੀਆਂ ਨਾਲੇ।
ਮਾਲਾ ਝੱਲੀਆ ਪਿੰਡ ਦੇ ਹੋ ਤੁਸੀਂ।
ਹਾਂ, ਬੇਲਾ ਬ੍ਰਹਮਪੁਰ ਨੂੰ ਜਾਈਏ ਨਾ ਇੱਥੇ।
ਅੱਛਾ, ਅਤੇ ਉਦੋਂ ਵੀ ਪਹਿਲਾਂ ਸ਼ੁਰੂ ਦੇ ਉੱਥੇ ਦੇ ਹੀ ਹੈ ਕਿ?
ਉਦੋਂ ਪਹਿਲਾਂ ਉਹ ਅਸੀਂ ਰਹਿੰਦੇ ਉੱਥੇ ਹੀ ਤੇ ਸਾਡੇ ਫਾ- ਫਾਦਰ ਸਾਡੇ ਫਿਰ ਸੱਠ ਦੇ ਬਾਅਦ ਇੱਥੇ ਆ ਗਏ।
ਅੱਛਾ, ਬਜ਼ੁਰਗ ਤੁਹਾਡੇ ਸੱਠ ਤੋਂ ਬਾਅਦ ਸ਼ਹਿਰ 'ਚ ਆ ਗਏ, ਇੱਥੇ ਹੀ ਜੰਮੇ ਹੈ ਤੁਹਾਡੇ ਬਜ਼ੁਰਗ ਵੀ?
ਹਾਂ, ਇੱਥੇ ਆ ਗਏ ਝੱਲੀਆਂ 'ਚ। ਸਾਡੇ ਬਜ਼ੁਰਗ ਵੀ ਉੱਥੇ ਹੀ ਜੰਮੇ।
ਮਤਲਬ ਤੁਸੀਂ ਉੱਧਰੋਂ ਪਾਕਿਸਤਾਨ ਵੱਲੋਂ ਨਹੀਂ ਆਏ, ਇੱਧਰਲੇ ਹੀ ਸੀਗੇ।
ਨੋ, ਨੋ, ਨੋ। ਹਾਂ, ਅਸੀਂ ਇੱਧਰ ਦੇ ਰਿਫਿਊਜੀ ਨਹੀਂ ਹੈ,
ਆ ਅੱਛਾ, ਇੱਧਰ ਦੇ ਹੀ ਹੈ ਤੁਸੀਂ।
ਇੱਧਰ ਦੇ ਲੋਕਲ ਆ।
ਚਲੋ ਠੀਕ ਹੈ, ਲੋਕਲ ਬੰਦਿਆਂ ਦੀ ਵੀ ਖਾਸੀਅਤ ਹੈ, ਸ਼ੁਰੂ ਤੋਂ ਹੀ ਇੱਥੇ ਗੱਡੇ ਹੋਏ ਝੰਡੇ ਤੁਸੀਂ, ਹੈਂ, ਤੁਹਾਡੇ ਬਜ਼ੁਰਗਾਂ ਨੇ।
ਹਾਂਜੀ ਹਾਂ ਜੀ, ਹਾਂ ਜੀ, ਹਾਂ ਜੀ, ਹਾਂ।
ਅਤੇ ਸੱਠ ਵਿੱਚ ਤੁਸੀਂ ਸ਼ਹਿਰ 'ਚ ਆ ਗਏ।
ਸੱਠ 'ਚ ਆ ਗਏ।
ਅੱਛਾ, ਮੈਂ ਨਾ ਥੋੜ੍ਹਾ ਜਿਹਾ ਸੀਨ ਉਹ ਸਮਝਣਾ ਚਾਹੁੰਦਾ ਪ੍ਰਕਾਸ਼ ਜੀ, ਜਦੋਂ ਮੈਂ ਗੱਲ ਕਰਦਾ, ਜਦੋਂ ਮੈਂ ਛੋਟਾ ਹੁੰਦਾ ਸੀ ਤੁਹਾਡੇ ਕੋਲ ਆਉਂਦਾ ਸੀਗਾ, ਉੱਧਰਲੇ ਪਾਸੇ ਦੁਕਾਨ ਸੀ ਆਪਣੀ ਜਿਹੜੀ, ਹੈ ਨਾ ਜੀ, ਇੰਦਰਜੀਤ ਦੇ ਆਪੋਜ਼ਿਟ, ਤਾਂ ਉਹਦੇ ਆਲੇ ਦੁਆਲੇ ਦੀਆਂ ਕੁਝ ਦੁਕਾਨਾਂ ਜਿਹੜੀਆਂ ਨਾ ਜੀ, ਜਿਹੜੀਆਂ ਮੈਨੂੰ ਵੀ ਯਾਦ ਹੈ, ਮੈਂ ਚਾਹੁੰਦਾ ਤੁਹਾਡੇ ਮੂੰਹ ਤੋਂ ਉਹ ਜਿਹੜੇ ਪੁਰਾਣੀਆਂ ਦੁਕਾਨਾਂ ਸੀਗੀਆਂ ਨਾਲ ਤੁਹਾਡੇ, ਸਾਹਮਣੇ ਇੱਕ ਹਸਪਤਾਲ ਹੁੰਦਾ ਸੀ, ਡਿਸਪੈਂਸਰੀ, ਡਾਕਟਰ ਵੀ ਹੁੰਦੇ ਸੀਗੇ।
ਹਾਂਜੀ ਹਾਂਜੀ, ਬਿਲਕੁਲ ਇੰਦਰਜੀਤ ਦਾ ਆਪੋਜ਼ਿਟ। ਹਾਂਜੀ ਹਾਂਜੀ ਹਾਂ, ਰਾ- ਡਾਕਟਰ ਰਾਮ ਸਰੂਪ, ਇੱਕ ਤਾਂ ਡਾਕਟਰ ਰਾਮ ਸਰੂਪ ਜੀ ਤੇ ਇੱਕ ਡਾਕਟਰ ਪ੍ਰੀਤਮ ਸਿੰਘ ਜੀ ਤੇ।
ਉਹ ਕੌਣ ਡਾਕਟਰ ਸੀਗੇ ਉਹ? ਡਾਕਟਰ ਰਾਮ ਸਰੂਪ ਜੀ, ਡਾਕਟਰ ਪ੍ਰੀਤਮ ਸਿੰਘ ਜੀ।
ਹਾਂ,
ਇੱਕ ਉਹ ਕੱਪੜੇ ਦੀ ਦੁਕਾਨ ਸੀ ਨਾਲ।
ਉਹ ਤੇਜਾ ਸਿੰਘ ਦੇ ਭਰਾ ਤੇ ਉਹਨਾਂ ਦਾ ਨਾਮ ਥਾ ਉਜਾਗਰ ਸਿੰਘ ਜੀ।
ਹਾਂ ਸਰੋਤਿਓ, ਤੁਸੀਂ ਲੋਕੇਸ਼ਨ ਸਮਝ ਗਏ ਹੋਣੇ ਮੈਂ ਕਿੱਥੇ ਦੀ ਗੱਲ ਕਰ ਰਿਹਾ।
ਹਾਂਜੀ, ਸਾਹਮਣੇ ਸਾਹਮਣੇ ਆਪੋਜੀਟ।
ਇਹ ਗੱਲ ਹੋ ਰਹੀ ਹੈ ਜੀ ਸਾਹਿਬ ਸਾਈਕਲ ਵਰਕਸ ਦੇ ਨਾਲ ਉਰਲੇ ਪਾਸੇ, ਉਹਦੇ ਸਾਹਮਣੇ ਆਪੋਜ਼ਿਟ ਜਿਹੜਾ ਨਾ ਜੀ,
ਹਾਂ, ਉੱਥੇ ਵਿਆਜੀ ਦੁਕਾਨ ਹੁੰਦੀ ਸੀ।
ਉੱਥੇ ਬਜਾਜੀ ਦੀ ਦੁਕਾਨ ਹੁੰਦੀ ਸੀ। ਮੈਨੂੰ ਯਾਦ ਹੈ, ਮੈਂ ਮੰਮੀ ਨਾਲ ਉਂਗਲ ਫੜ ਕੇ ਆਉਂਦਾ ਹੁੰਦਾ ਸੀ ਉੱਥੇ।
ਹਾਂਜੀ, ਠੀਕ ਜੀ।
ਹਾਂਜੀ, ਔਰ ਸਰਦਾਰ ਜੀ ਬੈਠੇ ਹੁੰਦੇ ਸੀਗੇ, ਹੈ ਨਾ।
ਹਾਂਜੀ ਹਾਂਜੀ।
ਇੱਕ ਇੱਥੇ ਗਨ ਹਾਊਸ ਵੀ ਖੁੱਲ੍ਹਿਆ ਸੀ ਬਾਅਦ ਚੋਂ।
ਉਹਨਾਂ ਉਹਨਾਂ ਦਾ ਉਜਾਗਰ ਸਿੰਘ ਨਾਂ ਤਾ, ਜਿਹੜੇ ਬਜਾਜੀ ਦੁਕਾਨ ਕਰਦੇ ਤੇ ਨਾ, ਉਜਾਗਰ ਸਿੰਘ ਜੀ।
ਕਿਹਨਾਂ ਦਾ? ਬਜਾਜੀ ਦੁਕਾਨ ਦਾ ਉਜਾਗਰ ਸਿੰਘ ਤੇ ਡਾਕਟਰ ਪ੍ਰੀਤਮ।
ਡਾਕਟਰ ਪ੍ਰੀਤਮ ਉਹ ਡਾਕਟਰ ਸੀਗੇ। ਇੱਕ ਡਾਕਟਰ ਰਾਮ ਸਰੂਪ ਤੇ ਉਹ ਆਯੁਰਵੇਦ ਦੇ ਡਾਕਟਰ ਸੀਗੇ।
ਅੱਛਾ ਅੱਛਾ ਅੱਛਾ।
ਹਾਂ,
ਉਹ ਬੜੇ ਟਾਵੇਂ ਟਾਵੇਂ ਜਿਹੇ ਰਿਕਸ਼ੇ, ਸਾਈਕਲ ਜਿਹੇ ਲੰਘਦੇ ਹੁੰਦੇ ਸੀ ਗਲੀਆਂ ਆਪਣੇ ਰੋਡ ਤੋਂ, ਹੈ ਨਾ?
ਜਦ ਜਦ ਸਾਈਕਲ ਵੀ ਕਿੱਥੇ ਹੁੰਦੇ ਤੇ ਕਿਸੇ ਕਿਸੇ ਕੋਲੇ ਹੁੰਦੇ ਤੇ ਸਾਈਕਲ ਜੀ, ਸਾਈਕਲ ਵੀ ਕਿਸੇ ਕਿਸੇ ਕੋਲੇ ਹੁੰਦੇ ਤੇ ਉਹਦਾ ਵੀ ਲਾਇਸੈਂਸ ਬਣਦਾ ਤਾ।
ਹੈਂ। ਔਰ ਸਰੋਤਿਓ, ਮੈਨੂੰ ਯਾਦ ਆ ਵੀ ਉਹ ਦਿਨ ਬੜੇ ਲੰਬੇ ਲੰਬੇ ਹੁੰਦੇ ਸੀਗੇ।
ਹਾਂਜੀ,
ਹੈਂ, ਹੁਣ ਵੱਡੇ ਹੋ ਗਏ ਨਾ ਜੀ, ਹੁਣ ਦਿਨ ਛੋਟੇ ਲੱਗਣ ਲੱਗ ਗਏ। ਇਹ ਕਿਆ ਚੱਕਰ ਪੈ ਗਿਆ?
ਦੇਖੋ ਜੀ, ਇਹ ਤਾਂ ਕੁਦਰਤ ਦਾ ਰੰਗ ਹੈ ਜੀ। ਉਹਨੇ ਬੜੇ ਛੋਟੇ ਦਾ ਕਰਨੇ ਜੀ, ਛੋਟੇ ਵੀ ਕਰ ਸਕਦਾ, ਬੜੇ ਵੀ ਕਰ ਸਕਦਾ ਜੀ।
ਨਹੀਂ, ਜਦੋਂ ਉਦੋਂ ਕੋਈ ਫਿਕਰ ਨਹੀਂ ਸੀ, ਬਿਲਕੁਲ ਅਨਭੋਲ ਸੀਗੇ ਔਰ ਬੰਦੇ ਬੜੇ ਮਿੱਠੇ ਸੀਗੇ, ਠੰਡੇ ਸੀਗੇ।
ਹਾਂਜੀ
ਅਸੀਂ ਤਾਂ ਤੁਹਾਡੇ ਕੋਲ ਰੁਕੇ ਅੱਜ। ਭਾਈ ਸਾਹਿਬ ਮੇਰੇ ਨਾਲ ਸੀ। ਮੈਂ ਕਿਹਾ ਜੀ ਆਪਾਂ Balle Balle Films & Records ਜਿਹੜਾ ਚੈਨਲ ਹੈ ਨਾ ਜੀ, ਉਹਦੇ 'ਤੇ ਵਿਰਸਾ ਵਿਰਾਸਤ ਦਿਖਾਉਂਦੇ ਹਾਂ।
ਹਾਂ, ਅੱਛਾ ਜੀ,
ਤੇਜਿੰਦਰ ਚੋਪੜਾ ਜੀ ਅਤੇ ਮੈਂ ਰਜੇਸ਼ ਚੋਪੜਾ, ਦੋਨੇ ਬ੍ਰਦਰ ਅਸੀਂ।
ਠੀਕ ਹੈ ਜੀ।
ਅਤੇ ਅਸੀਂ ਨਾ ਜੀ ਆਹ ਜਿਹੜੀ ਖਲਕਤ ਨੱਠੀ ਭੱਜੀ ਫਿਰਦੀ ਹੈ ਬਾਹਰ ਗਲੀਆਂ 'ਤੇ ਸੜਕਾਂ 'ਤੇ ਦੇਖ ਰਹੇ ਹਾਂ, ਇਹਦੇ ਵਿੱਚ ਅਸੀਂ ਉਹਨਾਂ ਬੰਦਿਆਂ ਨੂੰ ਮਿਲਦੇ ਹਾਂ ਯਾਰ, ਜਿਹੜੇ ਬੰਦੇ ਸਾਡੇ ਬਚਪਨ ਦੇ ਸਾਥੀ ਸੀ, ਜਿਹੜੇ ਬੰਦੇ ਬਿਲਕੁਲ ਦਿਲ ਦੇ ਸੱਚੇ ਸੀ, ਸਾਫ਼ ਸੀ, ਜਿਹੜੇ ਬੰਦਿਆਂ ਦੇ ਵਿੱਚ ਜਰਾ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਖੋਟ ਨਹੀਂ ਸੀ, ਬਿਲਕੁਲ ਸੁੱਚੇ ਮੋਤੀ।
ਹੂੰ ਹੂੰ ਹਾਂਜੀ, ਹੂੰ,
ਤਾਂ ਮੈਂ ਸਲੂਟ ਕਰਦਾ ਜੀ ਤੁਹਾਨੂੰ ਪ੍ਰਕਾਸ਼ ਜੀ ਵੀ ਤੁਸੀਂ ਇਸ ਤਰੀਕੇ ਦੀ ਹੀ ਜਿਹੜੀ ਆਪਣੀ ਛਵੀ ਰੱਖੀ ਹੈ ਔਰ ਮਜ਼ਾ ਆ ਗਿਆ।
ਠੀਕ
ਮੈਂ ਕਿਹਾ ਵੀ ਇਹਨਾਂ ਨੂੰ ਮਿਲਣਾ ਅੱਜ ਜਾ ਕੇ, ਇਹਨਾਂ ਨਾਲ ਗੱਲਾਂ ਮਾਰਦੇ।
ਠੀਕ ਹੈ ਜੀ।
ਹੁਣ ਕੋਈ ਹੋਰ ਗੱਲਬਾਤ ਸੁਣਾਓ, ਬਚਪਨ ਦੀ ਕੋਈ ਗੱਲਬਾਤ ਸੁਣਾਓ, ਜਾਂ ਸ਼ਹਿਰ ਕਿੱਦਾਂ ਬਦਲਿਆ, ਸ਼ਹਿਰ ਦਾ ਸਰੂਪ ਕੀ ਬਦਲਿਆ, ਕੀ ਕਹਿੰਦੇ ਹੋ ਤੁਸੀਂ?
Ropar ਦੇ ਆਲੇ ਦੁਆਲੇ ਕਲੋਨੀਆਂ ਬਹੁਤ ਕੱਟ ਗਈਆਂ।
ਅੱਛਾ,
ਹਾਂਜੀ, ਇੰਨੀਆਂ ਸਾਨੂੰ ਵੀ ਨਹੀਂ ਯਾਦ ਵੀ ਕਿੰਨੇ ਇਨਕਲੈਬ ਬਣ ਗਏ।
ਤੁਸੀਂ
ਸਾਨੂੰ ਵੀ ਨਹੀਂ ਯਾਦ ਇੰਨੇ ਇਨਕਲੈਬ ਬਣ ਗਏ। ਸਨ ਸਿਟੀ ਬਣ ਗਿਆ, ਦੋ ਬਣ ਗਿਆ, ਇੱਕ ਬਣ ਗਿਆ। ਬਘੇਲ ਨੇ ਕਲੋਨੀ ਕੱਟੀ ਹੈ, ਇੱਧਰ ਲਖਵਿੰਦਰ ਇਨਕਲੈਬ ਬਣ ਗਿਆ, ਗੁਰੂ ਤੇਗ ਬਹਾਦਰ ਨਗਰ ਬਣ ਗਿਆ।
ਅੱਛਾ, ਗਾਹਕ ਡਿਵੈਲਪਮੈਂਟ ਹੋ ਗਈ, ਠੀਕ ਹੋ ਗਿਆ, ਬੜਾ ਕੁਛ ਹੋ ਗਿਆ, ਸਮੇਂ ਨਾਲ ਹੋਣਾ ਵੀ ਸੀਗਾ, ਪਰ ਉਹ ਜਿਹੜਾ ਸਮਾਂ ਸੀਗਾ ਉਸ ਸਮੇਂ ਦਾ ਅਤੇ ਹੁਣ ਦਾ ਸਮਾਂ, ਕਿਉਂਕਿ ਤੁਸੀਂ ਉਦੋਂ ਦੇ ਗਾਹਕ ਵੀ ਡੀਲ ਕਰੇ,
ਹੂੰ ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹ ਬੜੇ ਠਹਿਰਾਵ ਠਰਮੇ ਵਾਲੇ ਬੰਦੇ ਸੀਗੇ, ਲੋਕ ਸੀਗੇ ਨਾ, ਅਤੇ ਹੁਣ ਵਾਲੇ ਵੀ ਡੀਲ ਕਰਦੇ, ਕਿਆ ਡਿਫਰੈਂਸ ਲੱਗਦਾ?
ਹਾਂਜੀ ਹਾਂਜੀ। ਡਿਫਰੈਂਸ ਹੁਣ ਅੱਜ ਕੱਲ੍ਹ ਤਾਂ ਕੰਮੇ ਨਹੀਂ ਰਿਹਾ ਜੀ, ਰੈਡੀਮੇਡ ਨੇ ਚੱ ਕੰਮ ਚੱਕ ਲਿਆ।
ਅੱਛਾ,
ਹੁਣ ਸਿਲਾਈ ਦਾ ਕੰਮ ਬਹੁਤ ਘੱਟ ਗਿਆ।
ਸਿਲਾਈ ਦਾ ਕੰਮ ਘੱਟ ਹੈ।
ਹੁਣ ਤਾਂ ਰੈਡੀਮੇਡ ਨੇ ਆ, ਰੈਡੀਮੇਡ ਵਾਲੇ ਸਾਡੇ ਕੋਲ ਆਏ ਨੇ ਆ, ਪੈਂਟ ਛੋਟੀ ਕਰ ਦਿਓ ਜੀ, ਆਹ ਲੰਬੀ ਕਰ ਦਿਓ ਜੀ, ਆਹ ਕਮਰ ਟਾਈਟ ਕਰ ਦਿਓ ਜੀ, ਬਸ।
ਅੱਛਾ।
ਲੋਕਲ ਕੰਮ ਘੱਟ ਰਹਿ ਗਿਆ।
ਅੱਛਾ, ਨਾ ਫਿਰ ਵੀ ਬੰਦੇ ਹੈਗੇ ਆ ਜੇ ਜਿਹੜੇ ਕਮੀਜ਼ ਸਵਾਉਣੀ ਹੈ ਮੈਂ, ਕੁੜਤਾ ਪਜਾਮਾ ਸਵਾਉਣਾ ਮੈਂ।
ਆਹ ਕਮੀਜ਼ ਪਜਾਮੇ ਵਾਲੇ ਹੈਗੇ ਆ, ਪੈਂਟਾਂ ਵਾਲੇ ਬਹੁਤ ਘੱਟ ਆ।
ਅੱਛਾ, ਇੱਕ ਮੈਨੂੰ ਸਮਾਂ ਯਾਦ ਹੈ ਜੀ ਪ੍ਰਕਾਸ਼ ਜੀ, ਜਦੋਂ ਜੀਨ ਦੀ ਪੈਂਟ ਨਵੀਂ ਨਵੀਂ ਆਈ ਸੀਗੀ।
ਪੈਂਟਾਂ ਵਾਲਾ ਰੈਡੀਮੇਡ ਲੈ ਲੈਂਦਾ।
ਸਰੋਤਿਓ ਤੁਸੀਂ ਵੀ ਕਮੈਂਟ ਕਰਨੇ ਆ।
ਹਾਂਜੀ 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 ਹਾਂਜੀ
ਜੀਨ ਦੀ ਪੈਂਟ ਆਈ ਸੀ ਨਵੀਂ ਨਵੀਂ, ਤੇ ਉਹ
ਅਸੀਂ ਬਣਾਈਆਂ ਵੀ ਹੈ।
ਸਵਾਉਂਦੇ ਸੀਗੇ ਅਸੀਂ ਕੱਪੜਾ ਲੈ ਕੇ ਨਾ ਜੀ ਜੀਨ ਦਾ, ਤੇ ਫਿਰ ਉਹ ਸਵਾਣੀ ਤੁਹਾਡੇ ਕੋਲ ਆਉਣਾ, ਤੁਸੀਂ ਸੀਤੀਆਂ ਉਹ
ਹਾਂਜੀ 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 ਬਹੁਤ।
ਬਹੁਤ ਸੀਤੀਆਂ ਨਾ।
ਹਾਂਜੀ।
ਹਾਂ ਸਰੋਤਿਓ ਦੇਖੋ ਜੀ, ਜੀਨ ਦੀ ਪੈਂਟ ਨਵੀਂ ਨਵੀਂ ਆਈ ਸੀ। ਇਹ ਗੱਲ ਕਿਹੜੇ ਸੰਨ ਦੀ ਹੋ ਰਹੀ ਹੈ ਜੀ? ਇਹ ਲਗਭਗ ਲਗਭਗ
ਇਹ ਹੈਗੀ ਹੈ ਜੀ ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਅੱਸੀ, ਹਾਂ ਇਕਿਆਸੀ, ਅੱਸੀ ਇਕਿਆਸੀ ਦੀ ਗੱਲ।
ਛਿਆਸੀ ਸਤਾਸੀ। ਜੀਨ ਦੀ ਪੈਂਟ ਕਦੋਂ ਆਈ ਹੈ? ਅੱਸੀ ਇਕਿਆਸੀ ਦੀਆਂ ਗੱਲਾਂ ਹੈ ਨਾ। ਜੀਨ ਦੀ ਪੈਂਟ ਬੜੀ ਟੌਰ ਗਿਣੀ ਜਾਂਦੀ ਸੀ, ਜਿਹੜਾ ਜੀਨ ਦੀ ਪੈਂਟ ਪਾਉਂਦਾ ਸੀ ਨਾ ਜੀ, ਕਹਿੰਦੇ ਵੀ ਇਹ ਜੀਨ ਦੀ ਪੈਂਟ ਪਾਈ, ਅੰਗਰੇਜ਼ ਹੈ ਨਾ ਬੰਦਾ ਇਹ, ਹੈ ਬਾਹਰੋਂ ਆਇਆ ਪਿਆ ਹੈ ਨਾ ਜੀ,
ਬਹੱਤਰ ਤਾਂ ਮੈਂ ਦੁਕਾਨ ਕਰੀ ਹੈ। ਹਾਂ ਹਾਂਜੀ ਹਾਂ ਹਾਂ ਅੰਗਰੇਜ਼ ਆ, ਬਾਹਰੋਂ ਆਇਆ ਵਾ, ਫੋਰਨਰ ਹੈ।
ਵੀ ਇਹਨੇ ਜੀਨ ਦੀ ਪੈਂਟ ਪਾਈ ਹੈ। ਜਾਂ ਮੈਂ ਜੀਨ ਸਵਾਣੀ, ਆਪਸ ਵਿੱਚ ਵੀ ਅਸੀਂ ਦੋਸਤ ਮਿੱਤਰ ਗੱਲਾਂ ਕਰਦੇ ਸੀਗੇ ਵੀ ਯਾਰ ਮੈਂ ਹੁਣ ਇੱਕ ਜੀਨ ਸਵਾਣੀ ਹੈ, ਹਾਂਜੀ, ਤਾਂ ਜੀਨ ਇੱਕ ਲਗਜ਼ਰੀ ਹੋਇਆ ਕਰਦੀ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਹੋਰ ਵੀ ਫੈਸ਼ਨ ਬੜੇ ਆਏ ਪੈਂਟਾਂ ਦੇ ਵਿੱਚ, ਕਈ ਕਈ ਤਰ੍ਹਾਂ ਦੀਆਂ ਸ਼ਰਟਾਂ ਦੇ ਵਿੱਚ, ਸ਼ਰਟਾਂ ਦੇ ਵਿੱਚ ਬੈਲ ਬੋਟਮਾਂ ਆਈਆਂ।
ਬੈਲ ਬੋਟਮਾਂ ਬੈਲ ਬੋਟਮਾਂ ਆਈਆਂ, ਫਿਰ ਉਹ ਪੱਟੀਆਂ ਪਾ ਕੇ ਬੈਲ ਬੋਟਮ ਬਣਾ ਦਿੰਦੇ ਨਾਰਮਲ ਪੈਂਟ ਨੂੰ, ਇੱਧਰ ਕਾਲੀ ਪੱਟੀ ਪਾ ਦੇਣੀ, ਇੱਧਰ ਅੰਦਰ ਕਾਲੀ ਪੱਟੀ ਪਾ ਦੇਣੀ, ਉਹਨੂੰ ਬੈਲ ਬੋਟਮ ਬਣਾ ਦੇਣਾ।
ਅੱਛਾ, ਫਿਰ ਬੈਗੀ ਵੀ ਆਈ, ਬੈਗੀ
ਬੈਗੀਆਂ ਤਾਂ ਹੁਣ ਵੀ ਚੱਲੀ ਜਾਂਦੀਆਂ।
ਬੈਗੀਆਂ ਹੁਣ ਵੀ ਚੱਲੀ ਜਾਂਦੀਆਂ।
ਹਾਂ, ਟਾਈਟ ਵੀ ਚੱਲਦੀਆਂ, ਸਕਿਨ ਫਿੱਟ ਵੀ ਚੱਲਦੀਆਂ।
ਅੱਛਾ, ਹੁਣ ਇੱਕ ਹੋਰ ਮੈਂ ਦੇਖਿਆ ਪ੍ਰਕਾਸ਼ ਜੀ, ਇਸ ਤਰ੍ਹਾਂ ਵੀ ਹੋ ਰਿਹਾ ਵੀ ਜਿਹੜੇ ਮੁੰਡੇ ਅੱਜ ਕੱਲ੍ਹ ਲੈਂਦੇ ਨੇ ਕੱਪੜਾ, ਉਹ ਉਦੋਂ ਬਾਅਦ ਕਹਿੰਦੇ ਨੇ ਵੀ ਇਹਨੂੰ ਸਕਿਨ ਫਿਟ ਕਰ ਦਿਓ, ਪੈਂਟ ਲਿਆਂਦੀ ਰੈਡੀਮੇਡ, ਉਦੋਂ ਬਾਅਦ ਵੀ ਟੇਲਰ ਕੋਲ ਜਾਂਦੇ ਨੇ ਉਹ, ਹੈਂ ਉਹ ਉਹ ਕਿ ਉਹ ਕਿਆ ਚੱਕਰ ਹੈ?
ਹੂੰ ਹਾਂਜੀ। ਆਉਂਦੇ ਆ ਉਹ, ਸਾਡੇ ਬਗੈਰ ਗਲਤੀ ਨਹੀਂ ਉਹਨਾਂ ਦੀ, ਗਲਤੀ ਹੀ ਨਹੀਂ ਉਹਨਾਂ ਦੀ।
ਉਹਨਾਂ ਦੀ ਗਲਤੀ ਨਹੀਂ ਹੈ।
ਓਵਰ ਸਾਈਜ਼ ਪੈਂਟਾਂ ਮਿਲਦੀਆਂ, ਜੇ ਚਾਲੀ ਕਮਰ ਆ ਤਾਂ ਉਹ ਬਿਆਲੀ ਦੀ ਨਿਕਲਦੀ ਹੈ, ਜੇ ਬਿਆਲੀ ਵਾਲੀ ਹੈ ਤਾਂ ਚੁਤਾਲੀ ਦੀ ਨਿਕਲੂਗੀ, ਛੱਤੀ ਵਾਲੀ ਚਾਲੀ ਦੀ ਨਿਕਲੂਗੀ।
ਅੱਛਾ ਅੱਛਾ ਅੱਛਾ, ਕੁਛ ਅੱਛਾ, ਨਹੀਂ ਕੁਛ ਵੈਸੇ ਵੀ ਕੌਂਸ਼ੀਅਸ ਹੈਗੇ ਨੇ ਬੱਚੇ ਜ਼ਿਆਦਾ ਵੀ ਮੈਂ ਇਹਨੂੰ ਮੂਹਰੀ ਟਾਈਟ ਰੱਖਣੀ ਹੈ ਜਾਂ ਮੈਂ ਉੱਪਰ ਤੋਂ ਥੱਲੇ ਨੂੰ ਟੇਪਰ ਰੱਖਣੀ ਹੈ, ਕੋਈ ਇਸ ਤਰ੍ਹਾਂ ਦੇ ਵੀ ਗੱਲਾਂ ਬਾਤਾਂ ਹੈਗੀਆਂ।
ਹਾਂ,
ਨਵੇਂ ਜਿਹੜੀ ਜਨਰੇਸ਼ਨ ਉਹਨਾਂ ਦੀ ਗੱਲ ਕਰਦਾ, ਜਿਹੜੇ ਕਾਲਜ ਜਾਣ ਵਾਲੇ ਬੱਚੇ ਆ ਜਾਂ ਮੁੰਡੇ ਆ।
ਨਵੇਂ ਜਨਰੇਸ਼ਨ ਵਾਲੇ ਹੀ ਰੈਡੀਮੇਡ ਲੈਂਦੇ ਆ ਹੁਣ, ਸਾਰੀ ਬਾਤ ਖਤਮ ਕਰ ਦਿਓ ਵੀ ਰੈਡੀਮੇਡ ਨੇ ਜੀ।
ਅੱਛਾ ਅੱਛਾ, ਹੁਣ ਇੱਕ ਹੋਰ ਗੱਲ ਮੇਰੇ ਦਿਮਾਗ 'ਚ ਆ ਰਹੀ ਹੈ, ਉਹ ਵੀ ਆਪਾਂ ਕਰਨੀ ਹੈ, ਕਿਉਂਕਿ ਤੁਹਾਡੇ ਕੋਲ ਕਸਟਮਰ ਹਰ ਤਰ੍ਹਾਂ ਦੇ ਆਉਂਦੇ ਰਹੇ।
ਹਾਂਜੀ ਹਾਂਜੀ ਕਰੋ ਜੀ। ਹਾਂਜੀ
ਯੰਗ ਯੰਗ ਮੈਨ ਆਫ ਜਿਹੜਾ ਅੱਸੀ ਆ, ਉਹ ਵੀ ਤੁਸੀਂ ਡੀਲ ਕਰਿਆ, ਯੰਗ ਮੈਨ ਆਫ ਟੁਡੇ ਜਿਹੜਾ ਹੈ ਚੌਵੀ ਚੱਲ ਰਿਹਾ ਹੁਣ ਵੀਹ ਸੌ ਚੌਵੀ, ਉਹ ਵੀ ਡੀਲ ਕਰਿਆ।
ਹਾਂਜੀ ਹਾਂਜੀ, ਉਹ ਵੀ ਉਹ ਵੀ ਡੀਲ ਕਰਦੇ ਹਾਂ। ਹਾਂਜੀ।
ਤਾਂ ਉਹ ਕੋਈ ਬਦਲਾਅ ਉਹਨਾਂ ਦੇ ਸੁਭਾਵਾਂ ਵਿੱਚ ਬੰਦਿਆਂ ਦੇ ਜਾਂ ਕੁਛ ਕੀ ਤੁਹਾਨੂੰ ਮਹਿਸੂਸ ਹੁੰਦਾ?
ਸੁਭਾਅ 'ਚ ਤਾਂ ਚੇਂਜ ਆਉਂਦੀ ਹੀ ਆਉਂਦੀ ਹੈ ਜੀ।
ਉਹ ਕਿੱਦਾਂ ਦੇ ਬੰਦੇ ਸੀਗੇ ਜਿਹੜੇ ਅੱਸੀ ਦੇ ਜਵਾਨ ਸੀਗੇ?
ਉਹ ਪਹਿਲਾਂ ਤਾਂ ਸਾਡੇ ਨਾਈਸ ਆਦਮੀ ਤੇ ਜਿਹੜੇ ਹੁਣ ਦੀ ਵਰਾਇਟੀ ਆ ਉਹ ਕੁਛ ਗਰਮ ਮਿਜਾਜ ਆ,
ਅੱਛਾ, ਹਾਂ, ਕੁਝ ਗਰਮ ਮਿਜਾਜ ਆ। ਵੈਸੇ ਐਸੀ ਗੱਲ ਨਹੀਂ, ਚੰਗੇ ਵੀ ਬਹੁਤ ਹੈਗੇ ਮੁੰਡੇ, ਚੰਗੇ ਵੀ ਨਵਿਆਂ 'ਚ ਬਹੁਤ ਹੈਗੇ ਆ।
ਚੰਗੇ ਵੀ ਹੈਗੇ।
ਹਾਂ
ਤਾਂ ਉਹ ਉਹ ਮੈਂ ਇਹ ਪੁੱਛਣਾ ਚਾਹ ਰਿਹਾ ਜਿਹੜਾ ਐਗਜ਼ੈਕਟਲੀ ਵੀ ਉਹ ਕਿੰਨੇ ਕੌਂਸ਼ੀਅਸ ਹੁੰਦੇ ਸੀਗੇ ਕਿ ਯਾਰ ਮੇਰੀ ਕਰੀਜ਼ ਪੈਂਟ ਦੀ, ਆਹ ਮੇਰੀਆਂ ਪਲੇਟਾਂ, ਇਹਨਾਂ ਦੇ ਉੱਤੇ ਗੱਲ ਹੋਇਆ ਕਰਦੀ ਸੀ ਟੇਲਰ ਦੇ ਨਾਲ।
ਹੂੰ ਹਾਂ ਜੀ, ਹਾਂ ਜੀ, ਬਹੁਤ ਦੇਖਦੇ ਤੇ ਬਟਨ ਕਿੱਧਰ ਨੂੰ ਜਾ ਰਿਹਾ, ਕਰੀਬ ਮੂਹਰੇ ਸੈਂਟਰ 'ਚ ਗਿਰਦੀ ਆ, ਨਹੀਂ ਗਿਰਦੀ, ਜੇ ਸਾਈਡ 'ਤੇ ਗਿਰਦੀ ਆ ਤਾਂ ਫਾਲਟ।
ਹਾਂ, ਜਾਂ ਜਾਂ ਜਿਹੜਾ ਚੰਡੀਗੜ੍ਹ ਤੋਂ ਕੋਈ ਫੈਸ਼ਨ ਆ ਜਾਂਦਾ ਸੀ ਮਾੜਾ ਮੋਟਾ ਵੀ ਪਤਾ ਲੱਗਦਾ।
ਹਾਂ, ਇਹ ਚੱਲਦਾ ਹੀ ਫਿਲਮਾਂ 'ਤੇ ਤਾਂ ਕੰਮ।
ਅੱਛਾ, ਫਿਲਮਾਂ ਤੋਂ ਚੱਲਦਾ ਸੀ। ਫਿਲਮਾਂ ਤੁਸੀਂ ਵੀ ਦੇਖਦੇ ਸੀਗੇ?
ਹਾਂ, ਬਹੁਤ।
ਹੈਂ?
ਅਸੀਂ ਤਾਂ ਰਾਤ ਨੂੰ ਨੌ ਦੇ ਬਾਰਾਂ ਚਾਹੇ, ਨੌ ਤੇ ਬਾਰਾਂ ਰਾਤ ਨੂੰ ਸ਼ੋਅ ਦੇਖਣਾ ਹੀ ਦੇਖਣਾ, ਨਾਈਟ ਸ਼ੋਅ।
ਅੱਛਾ ਅੱਛਾ
ਹਾਂ, ਨੌ ਵਜੇ ਜਾਣਾ, ਬਾਰਾਂ ਵਜੇ ਆ ਕੇ ਘਰ ਵੜਨਾ।
ਅੱਛਾ, ਫਿਲਮ ਦਾ ਕਿਸੇ ਦਾ ਸੀਨ,
ਸਾਡੇ ਤਾਂ ਮੰਜੇ ਵੀ ਚੱਕ ਲੈਂਦੇ ਤੇ ਇੱਥੇ ਪੈਂਦੇ ਤੇ ਅਸੀਂ ਬੁੜੇ,
ਫਿਲਮ ਫਿਲਮਾਂ ਤੁਸੀਂ ਕਿਹਦੀਆਂ ਦੇਖਦੇ ਸੀ ਜ਼ਿਆਦਾ, ਕਿਹੜੇ ਐਕਟਰ ਦੀਆਂ ਜ਼ਿਆਦਾ ਦੇਖਦੇ ਸੀ?
ਛੱਡੀ ਕੋਈ ਵੀ ਨਹੀਂ ਜੀ।
ਅੱਛਾ, ਕੋਈ ਸੀਨ ਸੀਨ ਮੈਂ ਨਾ ਉਹ ਜਿਹੜੇ ਪੁਰਾਣੇ ਫਿਲਮਾਂ ਦੇ ਸੀਨ ਹੁੰਦੇ ਸੀਗੇ ਭਾਵੁਕ ਕਰ ਦੇਣ ਵਾਲੇ, ਕੋਈ ਇੱਦਾਂ ਦੇ, ਉਹ ਵਾਲਾ ਕੋਈ ਸੀਨ ਕਿਹੜਾ ਯਾਦ ਆਉਂਦਾ ਤੁਹਾਨੂੰ ਜ਼ਿਆਦਾ, ਕਿਹੜੀ ਫਿਲਮ ਦਾ?
ਹਾਂ ਹਾਂ, ਦੇਖੋ ਜੀ, ਮੈਨੂੰ ਫਿਲਮ ਸਭ ਨਾਲੋਂ ਵਧੀਆ ਲੱਗੀ ਹੈ ਲੀਡਰ, ਦਲੀਪ ਦਲੀਪ ਕੁਮਾਰ ਦੀ ਫਿਲਮ ਸੀ, ਬੈਜੰਤੀ ਮਾਲਾ, ਦਲੀਪ ਕੁਮਾਰ, ਲੀਡਰ।
ਲੀਡਰ, ਦਲੀਪ ਕੁਮਾਰ ਦੀ। ਅੱਛਾ ਅੱਛਾ, ਲੀਡਰ, ਉਹਦਾ ਕਿਹੜਾ ਸੀਨ ਜਿਹੜਾ ਤੁਹਾਡੇ ਬਹੁਤ ਤੁਹਾਨੂੰ ਜਿਹੜਾ ਚੇਤੇ ਆ ਜਾਂਦਾ ਜਦੋਂ ਤੁਸੀਂ ਸੋਚਦੇ ਹੋ ਫਿਲਮ ਬਾਰੇ?
ਉਹ 'ਚ ਉਹ ਦੇਸ਼ ਭਗਤ ਹੁੰਦਾ, ਉਹ ਮੁਲਜ਼ਮ ਬਣ ਜਾਂਦਾ, ਗੋਲੀ ਗੋਲੀ ਹੋਰ ਚਲਾਉਂਦਾ, ਉਹਨੂੰ ਫੜ ਲੈਂਦੇ ਆ, ਬਸ ਆਹ।
ਅੱਛਾ ਅੱਛਾ, ਉਹ ਫਿਰ ਕਿੱਦਾਂ ਪੇਸ਼ ਕਰਦਾ ਉਹ ਗੱਲ ਕਿੱਦਾਂ?
ਫਿਰ ਉਹ ਲੀਡਰ ਲੀਡਰ ਬਣ ਜਾਂਦਾ ਬਾਅਦ 'ਚ,
ਅੱਛਾ, ਲੀਡਰ ਬਣ ਜਾਂਦਾ ਉਹ। ਅੱਛਾ, ਦਲੀਪ ਕੁਮਾਰ ਐਕਟਿੰਗ ਵਧੀਆ ਕਰਦਾ ਸੀ।
ਬਹੁਤ ਟੌਪ ਦਾ।
ਹੈਂ?
ਮੈਂ ਤਾਂ ਬਹੁਤ ਲਾਈਕ ਕਰਦਾ
ਤੁਸੀਂ ਤੁਸੀਂ ਵੀ ਮੈਨੂੰ ਜਿਹੜਾ ਪ੍ਰਕਾਸ਼ ਜੀ ਇਸ ਟਾਈਮ ਗੱਲਬਾਤ ਹੋ ਰਹੀ ਨਾ, ਪੁਰਾਣੇ ਐਕਟਰਾਂ ਵਰਗੇ ਲੱਗ ਰਹੇ ਆ।
ਉਹ। ਹੁਣ ਪੁਰਾਣੇ ਪੁਰਾਣਾ ਗੋਲਡ, Old is gold.
ਨਹੀਂ, ਮੈਨੂੰ ਲੱਗ ਰਿਹਾ ਵੀ ਜਿੱਦਾਂ ਕਿਸੇ ਪੁਰਾਣੇ ਕਿਸੇ ਐਕਟਰ ਨਾਲ ਗੱਲ ਹੋ ਰਹੀ ਹੈ।
ਹਾਂ, ਅੱਛਾ, ਹਾਂ
ਹੈਂ ਯਾਰ, ਕਿਆ ਪਰਸਨੈਲਿਟੀਆਂ ਤੁਹਾਡੀਆਂ ਵਧੀਆ ਹੈ ਨਾ। ਤੁਸੀਂ ਬੜਾ ਹੌਸਲਾ ਰੱਖਿਆ, ਬੜਾ ਜ਼ਿੰਦਗੀ ਨੂੰ ਜੀਆ ਹੈਂ, ਔਰ ਸਿੱਖਣ ਨੂੰ ਬੜਾ ਕੁਝ ਤੁਹਾਡੇ ਕੋਲੋਂ ਮਿਲਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇੱਕ ਤੁਹਾਡੇ ਨਾਲ ਟਾਲ ਹੁੰਦਾ ਸੀ, ਗੋਪ ਦੀ ਹੱਟੀ ਹੁੰਦੀ ਸੀ, ਗੋਪ ਦੀ ਹੱਟੀ, ਗੋਪ ਨੂੰ ਵੀ ਯਾਦ ਕਰੀਏ।
ਹਾਂ, ਗੋਪ ਦੀ ਗੋਪ ਦੀ ਦੁਕਾਨ 'ਚ ਮੈਂ ਕਿਰਾਏਦਾਰ ਥਾ, ਕਿਰਾਏਦਾਰ ਉਸੇ ਦੁਕਾਨ 'ਚ ਮੈਂ ਕਿਰਾਏਦਾਰ ਥਾ।
ਹਾਂ, ਤੁਸੀਂ ਗੋਪ ਦੀ ਦੁਕਾਨ 'ਚ ਹੀ ਕਿਰਾਏਦਾਰ ਸੀ। ਅਤੇ ਉਹ ਉਹ ਇੱਕ ਤਿੱਖੂ ਆ ਗਿਆ, ਤਿੱਖੂ ਥੋੜ੍ਹਾ ਅੱਗੇ ਚੱਲ, ਮਤਲਬ ਉਹ ਵਿੱਚ ਆਪਣਾ ਆਂਢ ਗੁਆਂਢ ਹੀ ਸੀਗਾ।
ਤੇ ਖੂਬ ਪਿੱਛੇ ਚਲੇ ਗਿਆ, ਸਾਹ ਸਾਈਕਲਾਂ ਦੇ ਸਾਹਮਣੇ ਆਪੋਜੀਟ, ਸਾਹ ਸਾਈਕਲਾਂ ਦੇ ਆਪੋਜੀਟ।
ਅਤੇ ਇੱਕ ਹਸਤੀ ਜਿਹੜੀ ਹੈ ਬੜੀ ਵਧੀਆ ਹਸਤੀ, ਭਾਰੇ ਜਿਹੇ ਰੰਗ ਦੇ, ਪੱਕੇ ਰੰਗ ਦੇ, ਭਾਰੀ ਸਿਹਤ ਦੇ, ਰਾਮ ਮੂਰਤੀ ਹੈ, ਆ ਗਿਆ ਤੁਹਾਨੂੰ ਯਾਦ?
ਹੂੰ ਹੂੰ ਹਾਂ ਹਾਂ, ਰਾਮਪੁਰ ਜੀ। ਹਾਂ, ਉਹ ਪਕੌੜੇ ਬਹੁਤ ਸ਼ਾਨਦਾਰ ਬਣਾਉਂਦਾ ਤਾ ਬਈ।
ਰਾਮ ਮੂਰਤੀ ਬਹੁਤ ਵਧੀਆ ਬੰਦਾ ਸੀ। ਰਾਮ ਮੂਰਤੀ ਦੇ ਪਕੌੜੇ ਹੈ ਨਾ, ਦਹੀਂ ਪਾ ਕੇ, ਹੈ ਭਾਰਾ ਸੀਗਾ ਉਹ ਪਰੰਤੂ।
ਹਾਂ, ਦਹੀਂ ਪਾ ਕੇ, ਹਾਂ, ਬਹੁਤ ਟੋਪੋ ਟੋਪ। ਹਾਂ, ਹੁਣ ਉਹਦਾ ਉਹਦਾ ਮੁੰਡਾ ਉਹ ਸ਼ੋਰ ਹੱਟੀਆਂ 'ਚ ਰਹਿੰਦਾ ਉੱਧਰ।
ਅੱਛਾ, ਉਹ ਗੱਲ ਬਹੁਤ ਹੱਸ ਕੇ ਕਰਦਾ ਸੀਗਾ ਨਾ ਰਾਮ ਮੂਰਤੀ, ਬੜੇ ਉਹਦੇ ਨਾਲ ਖੁਸ਼ ਤਬੀਅਤ ਬੰਦਾ ਸੀ।
ਹਾਂ, ਖੁਸ਼ ਤਬੀਅਤ ਤਾ, ਪਰ ਹੈ ਭਾਰਾ ਸਰੀਰ ਤਾ
ਹਾਂ, ਸਾਈਕਲ ਦੇ ਉੱਤੇ ਚੜ੍ਹਦਾ ਨਹੀਂ ਸੀ, ਸਾਈਕਲ ਦੇ ਨਾਲ ਤੋਰਦਾ ਸੀ ਸਾਈਕਲ ਨੂੰ, ਉਹਦਾ ਇਹੀ ਸੀਨ ਹੁੰਦਾ ਸੀਗਾ।
ਜ਼ਿਆਦਾ। ਉਹ ਚੜ੍ਹ ਚੜ੍ਹ ਨਹੀਂ ਸਕਦਾ ਤਾ, ਐਡਾ ਦਾ ਢਿੱਡ ਤਾ ਉਹਦਾ।
ਨਿੰਮ ਨਿੰਮ ਜਿਹੜੀ ਸੀਗੀ ਉੱਥੇ ਹੈ ਨਾ ਜੀ, ਮਾਡਲ ਸਕੂਲ ਦੇ ਬਾਹਰ।
ਹਾਂ, ਹੁਣ ਉਹ ਵੱਢ ਹੋ ਗਈ।
ਹਾਂ, ਉਹ ਨਿੰਮ, ਉਹ ਨਾਲ ਖੂਹ, ਥੱਲੇ ਵਾਲਾ ਏਰੀਆ ਖੂਹ ਹੈਗਾ, ਉਹਦੇ ਨਾਲ ਖਜੂਰ ਹੁੰਦੀ ਸੀ ਇੱਕ, ਖਜੂਰ ਵੱਢ ਹੋ ਗਈ।
ਹਾਂ, ਖੂਹ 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 ਹੁਣ ਵੀ ਹੈ ਪਿੱਛੇ ਪਿੱਛੇ ਬੈਕ ਸਾਈਡ ਤੇ। ਖਜੂਰ ਵੱਢ ਹੋ ਗਈ ਤੇ ਉਹ ਉੱਥੇ ਦੁਕਾਨਾਂ ਬਣ ਗਈਆਂ ਨਾ।
ਤੇ ਪੁਰਾਣਾ ਸੀਨ ਥਾਣੇ ਵਾਲਾ, ਜਿੱਥੇ ਆਪਣਾ ਪੰਜਾਬ ਨੈਸ਼ਨਲ ਬੈਂਕ ਹੈ ਹੁਣ,
ਹਾਂ, ਉਹਦੇ ਨਾਲ ਸਿਟੀ ਵੀ ਹੁੰਦੀ ਸੀ।
ਹਾਂ ਸਿਟੀ ਥਾਣਾ ਹੁੰਦਾ ਸੀਗਾ ਨਾ, ਉਹ ਲੱਗੇ ਹੁੰਦੇ ਸੀ ਬਰੋਟੇ ਵੱਡੇ ਵੱਡੇ, ਥੱਲੇ ਤੱਕ ਜੜਾਂ ਆਉਂਦੀਆਂ ਸੀ ਉਹਨਾਂ ਦੀਆਂ।
ਹਾਂ ਹਾਂਜੀ ਹਾਂ, ਬਿਲਕੁਲ ਬਿਲਕੁਲ। ਕਿਸੇ ਟਾਈਮ ਉਹ ਕੋਰਟ ਵੀ ਰਹੀ ਹੈ, ਕਚਹਿਰੀ ਵੀ ਰਹੀ ਹੈ ਉੱਥੇ ਥੋੜ੍ਹੀ ਪੀਰੀਅਡ 'ਚ।
ਕੋਰਟ ਵੀ ਰਹੀ ਹੈ ਕਿਸੇ ਟਾਈਮ। ਅੱਛਾ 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 ਅੱਛਾ। ਇਹ ਸਰੋਤੇ ਦੇਖ ਰਹੇ ਆ, ਸੁਣ ਰਹੇ ਆ, ਬਹੁਤ ਸਾਰੇ ਜਿਹੜੇ ਹੈ ਨਾ ਜੀ ਉਸ ਸਮੇਂ ਨੂੰ ਜਿਨ੍ਹਾਂ ਨੇ ਜੀਆ ਹੋਇਆ, ਉਹ ਸਾਡੇ ਚੈਨਲ ਤੇ ਜੁੜੇ ਹੋਏ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਉਹ ਉਹ ਯਾਦ ਕਰ ਰਹੇ ਉਸ ਸੀਨ ਨੂੰ, ਉਸ ਦ੍ਰਿਸ਼ ਨੂੰ ਜਿਹੜਾ ਤੁਸੀਂ ਕਿਹਾ ਕੋਰਟ ਵੀ ਸੀਗਾ ਉੱਥੇ, ਹੈ ਨਾ।
ਹੂੰ ਹਾਂ, ਹੈਗਾ ਤਾਂ।
ਇੱਕ ਤੁਹਾਡੇ ਨਾਲ ਮੰਜੇ ਸਵਾਰਦੇ ਸੀ ਸਰਦਾਰ ਜੀ, ਫੋਲਡਿੰਗ ਫੋਲਡਿੰਗ ਬੈੱਡ, ਉਹ ਕਿੱਥੇ ਚਲ ਗਏ ਹੁਣ?
ਆ ਉਹਦਾ ਜੋਗਿੰਦਰ ਸਿੰਘ ਜੀ ਦਾ, ਉਹਦਾ ਨਾਮ ਜੋਗਿੰਦਰ ਜੋਗਿੰਦਰ ਸਿੰਘ ਜੀ ਦਾ। ਡੈਥ ਹੋ ਗਈ, ਐਕਸਪਾਇਰ ਹੋ ਗਏ।
ਅੱਛਾ, ਜੋਗਿੰਦਰ ਸਿੰਘ ਦੀ ਡੈਥ ਹੋ ਗਈ। ਅੱਛਾ, ਬਹੁਤ ਦੇਰ ਉਹਨਾਂ ਨੇ।
ਉਹਦੀ ਮਿਸਿਸ ਵੀ ਐਕਸਪਾਇਰ ਹੋ ਗਈ।
ਅੱਛਾ ਅੱਛਾ
ਮੁੰਡੇ ਆ ਉਹਦੇ ਉਹਦੇ ਇੱਥੇ ਹੀ ਦੁਕਾਨ ਕਰਦੇ ਆ, ਉਸੇ ਦੁਕਾਨ ਦੇ ਵਿੱਚ।
ਅੱਛਾ। ਭਾਵੇਂ ਇਹ ਲੋਕਲ ਦੇ ਏਰੀਆ ਦੀ ਆਪਾਂ ਗੱਲ ਕਰਦੇ ਹਾਂ, ਹੁਣ ਸਾਰੇ ਸ਼ਹਿਰ ਦੀ ਵੀ ਗੱਲ ਕਰੀਏ,
ਹੂੰ
ਸਾਰਾ ਸ਼ਹਿਰ ਹੀ ਆਪਣਾ ਹੈ Ropar, ਉਹ ਉਧਰੋਂ ਦੀ ਵੜ ਜੇ ਪੁਰਾਣੇ ਆ, ਕੋਈ ਬਹੁਤਾ ਬੜਾ ਨਹੀਂ ਹੈ, ਸਾਰੇ ਇੱਕ ਦੂਜੇ ਨੂੰ ਜਾਣਦੇ।
ਹਾਂਜੀ ਹਾਂਜੀ, ਬਿਲਕੁਲ। ਸ਼ਹਿਰ ਕੋਈ ਬਹੁਤਾ ਬੜਾ ਨਹੀਂ ਹੈ, ਸ਼ਹਿਰ ਇੱਕੋ ਬਾਜ਼ਾਰ ਆ, ਸਿਨੇਮੇ ਦੇ ਲੈ ਕੇ ਬ- ਪੁਰਾਣੇ ਬੱਸ ਸਟੈਂਡ ਦੇ ਇੱਕੋ ਬਾਜ਼ਾਰ ਆ।
ਹਾਂ, ਇੱਕੋ ਬਾਜ਼ਾਰ ਹੈ।
ਹਾਂ, ਆਹ ਲਹਿਰੀ ਸ਼ਾਹ ਵਾਲੇ ਤਾਂ ਹੁਣ ਬਣਿਆ ਬਾਜ਼ਾਰ।
ਅੱਛਾ, ਬਾਜ਼ਾਰ ਦੇ ਵਿੱਚ ਜੇਕਰ ਅਸੀਂ ਤੁਰ ਪੈਂਦੇ ਹਾਂ ਉਧਰਲੇ ਪਾਸੇ ਨੂੰ, ਪੁਲ ਬਾਜ਼ਾਰ ਤੋਂ ਵੜਦੇ ਹਾਂ ਮੰਨ ਲਓ, ਤਾਂ ਰਾਹ ਵਿੱਚ ਜਿਹੜੀਆਂ ਦੁਕਾਨਾਂ ਦਕੂਨਾਂ ਆਉਂਦੀਆਂ, ਕਿਹੜੀਆਂ ਕਿਹੜੀਆਂ ਮੇਨ ਦੁਕਾਨਾਂ ਤੁਹਾਡੇ ਯਾਦ ਜ਼ਿਹਨ 'ਚ ਆਉਂਦੀਆਂ, ਜਿਹੜੀਆਂ ਪੁਰਾਣੀਆਂ ਵੀ ਹੋਣ ਅਤੇ ਹੁਣ ਵੀ ਸ਼ਾਇਦ ਹੋਣ?
ਹਾਂ ਹਾਂਜੀ ਹਾਂਜੀ ਹਾਂਜੀ। ਇੱਕ ਤਾਂ ਸ਼ਾਨ ਸਿਲਾਈ ਮਸ਼ੀਨ ਵਾਲੇ ਜੀ, ਉਹ ਬਹੁਤ ਪੁਰਾਣੀ
ਸ਼ਾਨ ਸਿਲਾਈ ਮਸ਼ੀਨ ਵਾਲੇ। ਅੱਛਾ ਜੀ, ਸਰੋਤਿਓ ਕਰਿਓ ਕਮੈਂਟ ਜੀ, ਇਹ ਪੁਲ ਬਾਜ਼ਾਰ 'ਤੇ ਸ਼ਾਨ ਸਿਲਾਈ ਮਸ਼ੀਨ ਵਾਲੇ।
ਪੁਲ ਬਾਜ਼ਾਰ ਸ਼ਾਨ ਸਿਲਾਈ ਮਸ਼ੀਨ। ਹਾਂਜੀ।
ਅੱਛਾ, ਵਾਹ ਜੀ ਵਾਹ। ਹੋਰ ਕਿਹੜੀ ਦੁਕਾਨ ਜ਼ਿਹਨ 'ਚ ਆਉਂਦੀ ਹੈ ਜੀ?
ਇੱਕ ਹੁੰਦੇ ਤੇ ਸਾਧੂ ਰਾਮ ਜੀ, ਉਹ ਵੀ ਮਸ਼ੀਨਾਂ ਵਾਲੇ ਹੁੰਦੇ ਤੇ।
ਸਾਧੂ ਰਾਮ ਮਸ਼ੀਨਾਂ ਵਾਲੇ।
ਹਾਂ, ਉਹ ਵੀ ਮਸ਼ੀਨਾਂ ਰਿਪੇਅਰ ਕਰਦੇ ਸੀ।
ਅੱਛਾ ਅੱਛਾ
ਫਿਰ ਉਹ ਛੱਡ ਕੇ ਨਾਲਾਗੜ੍ਹ ਚਲੇ ਗਏ ਤੇ ਉਹਦਾ ਮੁੰਡਾ ਲੱਗ ਗਿਆ ਤਾ ਕਰਨ ਉੱਥੇ।
ਅੱਛਾ। ਜੇ ਅੱਗੇ ਨੂੰ ਆ ਜਾਈਏ ਥੋੜ੍ਹਾ ਜਿਹਾ ਹੋਰ, ਹੋਰ ਅੱਗੇ ਨੂੰ ਆ ਜਾਈਏ, ਆਪਣਾ ਪੁਲ ਬਾਜ਼ਾਰ ਤੋਂ ਨਿਕਲ ਕੇ ਆਈਏ ਗਾਂਹ ਨੂੰ, ਆ ਜਾਓ ਅੱਗੇ ਨੂੰ।
ਹਾਂਜੀ ਹਾਂਜੀ, ਬੋਲੋ। ਅੱਗੇ ਨੂੰ ਆ ਜਾਓ। ਹਾਂ, ਅੱਗੇ ਇੱਕ ਲక్ష్ਮੀ ਨਾਰਾਇਣ ਨਾਈ ਸਾਹਿਬ ਦੇ ਹੁੰਦੇ ਤੇ
ਲక్ష్ਮੀ ਨਾਰਾਇਣ ਨਾਈ, ਇਹ ਕਿੱਥੇ ਹੁੰਦੇ ਸੀਗੇ?
ਹੇਅਰ ਡਰੈਸ, ਜਿੱਥੇ ਮਾਤਾ ਰਾਣੀ ਦਾ ਮੰਦਰ ਅੰਦਰ ਨੂੰ ਵੜ ਕੇ ਨਾ ਗਲੀ ਦੇ ਵਿੱਚ ਨੂੰ, ਬੀਬੀ ਦੀ ਹਵੇਲੀ ਜੀ ਆਪੋਜੀਟ, ਉੱਥੇ ਮੁੱਛਾਂ ਵਾਲੇ ਬੈਠੇ ਤੇ ਲక్ష్ਮੀ ਨਾਰਾਇਣ ਜੀ, ਲక్ష్ਮੀ ਨਾਰਾਇਣ ਜੀ।
ਹਾਂ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਆ ਗਏ ਯਾਦ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
ਉਹ ਕਹਿ ਕਰਦੇ ਨਾਈਆਂ ਦੇ ਪੁੱਤ, ਸਾਰਿਆਂ ਨੂੰ ਨਾਈਆਂ ਦੇ ਪੁੱਤ।
ਅੱਛਾ, ਕਿਹਾ ਕਰਦੇ ਤੇ।
ਹਾਂ, ਸਾਨੂੰ ਵੀ ਨਾਈਆਂ ਦੇ ਪੁੱਤ।
ਅੱਗੇ ਆ ਜਾਈਏ ਹੋਰ ਥੋੜ੍ਹਾ ਜਿਹਾ, ਆ ਜਾਓ ਅੱਗੇ ਨੂੰ।
ਹਾਂਜੀ, ਅੱਗੇ ਆ ਜਾਓ। ਅੱਗੇ ਆ ਕੇ ਭਾਨਾ ਹਲਵਾਈ ਆ ਗਿਆ।
ਅੱਗੇ ਪਾਨਾ ਹਲਵਾਈ, ਵਾਹ ਜੀ ਵਾਹ। ਪਾਨ
ਨਹੀਂ, ਗਿਆਨ ਚੰਦ ਹਕੀਮ ਆ ਗਿਆ ਅੱਗੇ।
ਆ ਦੇਖਿਆ ਅੱਜ ਫਿਰ ਆਪਾਂ ਕਿੱਦਾਂ ਕਿੱਦਾਂ ਦੇ ਬੰਦਿਆਂ ਨੂੰ ਯਾਦ ਕਰ ਰਹੇ ਹਾਂ।
ਅੱਗੇ ਬਰੋਲਪੁਰੀਆਂ ਦੀ ਦੁਕਾਨ ਆ ਗਈ।
ਹੈਂ, ਬਹਿਲੋਲਪੁਰੀ ਆ ਗਏ,
ਅੱਗੇ ਫਿਰ ਚੋਪੜਿਆਂ ਦੀ ਦੁੱਧ ਵਾਲਿਆਂ ਦੀ ਦੁਕਾਨਾਂ ਆ ਗਈਆਂ।
ਗਿਆਨ ਚੰਦ ਹਕੀਮ ਵੀ ਯਾਦ ਕਰ ਲਿਆ ਤੁਸੀਂ ਅੱਜ।
ਹਾਂ, ਯੈਸ।
ਹੈਂ, ਚੋਪੜੇ ਦੁੱਧ ਵਾਲੇ ਆ ਗਏ ਜੀ ਅੱਗੇ ਜੀ।
ਹਾਂ ਜੀ, ਅੱਗੇ ਚੋਪੜੇ ਦੁੱਧ ਵਾਲਾ ਆ ਗਿਆ, ਫਿਰ ਗਾਂਧੀ ਚੌਂਕ ਆ ਗਿਆ।
ਗਾਂਧੀ ਚੌਂਕ ਆ ਗਿਆ।
ਹਾਂ, ਉੱਥੇ
ਗਾਂਧੀ ਚੌਂਕ ਦੇ ਵਿੱਚ ਟੇਲਰ ਵੀ ਬਹੁਤ ਸੀਗੇ।
ਟੇਲਰ ਦੋ ਹੀ ਤੇ ਜੀ, ਇੱਕ ਤਾਂ ਬਰਮਾ ਟੇਲਰ ਤਾ, ਉਹ ਹੁਣ ਵੀ ਹੈਗਾ।
ਹਾਂ, ਇੱਕ ਤਾਂ ਉਹ ਠੀਕ ਹੈ, ਅੱਛਾ, ਤੇ ਅੱਗੇ ਜੇ ਆਪਾਂ ਨਿਕਲਦੇ ਹਾਂ ਗਾਂਧੀ ਚੌਂਕ ਤੋਂ, ਇਧਰਲੇ ਬਾਜ਼ਾਰ ਦੇ ਵਿੱਚ ਹੀ ਵਾਪਸ ਆ ਜਾਈਏ, ਫਿਰ ਅੱਗੇ ਨੂੰ ਜਾ ਕੇ ਜੀ?
ਹਾਂਜੀ ਹਾਂਜੀ, ਅੱਗੇ ਬਿੰਨੀ ਵਾਲੇ ਦੀ ਦੁਕਾਨ ਮਸ਼ਹੂਰ ਹੁੰਦੀ ਸੀ, ਬਿੰਨੀ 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 ਕੱਪੜੇ ਵਾਲੇ।
ਕਿਹਨਾਂ ਦੀ? ਬਿੰਨੀ ਕੱਪੜੇ ਵਾਲੇ? ਅੱਛਾ, ਬਿੰਨੀ ਕੱਪੜੇ ਵਾਲੇ, ਠੀਕ ਹੈ। ਹੋਰ ਅੱਗੇ ਨੂੰ ਆ ਜਾਈਏ।
ਹੋਰ ਅੱਗੇ ਚਲੇ ਜਾਓ, ਤੇਸ਼ ਕਰਿਆਨਾ ਸਟੋਰ ਆ ਜਾਂਦਾ।
ਤੇਜ ਕਰਿਆਨਾ ਸਟੋਰ।
ਹਾਂ,
ਤੇ ਇੱਕ ਮੋਹਨ ਸਟੂਡੀਓ।
ਉਹ ਮੋਹਨ ਸਟੂਡੀਓ ਤਾਂ ਲੰਘ ਗਿਆ ਜੀ,
ਅੱਛਾ, ਉਹ ਕਿੱਥੇ ਚਲੇ ਗਏ ਉਹ?
ਉਹ ਐਕਸਪਾਇਰ ਹੋ ਗਿਆ।
ਐਕਸਪਾਇਰ ਹੋ ਲਏ। ਅੱਛਾ, ਕਿਸੇ ਟਾਈਮ ਦੇਖ ਲਓ ਜੀ, ਉਹੀ ਫੋਟੋ ਖਿੱਚਦੇ ਸੀ ਸਾਰੇ ਸ਼ਹਿਰ ਦੀ।
ਹਾਂ, ਉਹਦੀ ਦੁਕਾਨ ਸੀ। ਹਾਂ, ਮੋਹਨ ਇੱਕ ਉਹ ਖਿੱਚਦੇ ਤੇ ਇੱਕ ਉੱਪਰ ਚਲੇ ਜਾਓ ਰ- ਚੁਬਾਰੇ 'ਚ ਭਰਤ ਜੀ ਹੁੰਦੇ ਤੇ ਭਰਤ ਜੀ, ਸਾਡੀਆਂ ਫੋਟੋਆਂ ਉਹੀ ਖਿੱਚੇ ਕਰਦੇ ਤੇ Group photo.
ਭਰਤ ਜੀ, ਅੱਛਾ, ਭਰਤ ਜੀ। ਸਰੋਤਿਓ, ਜਿਨ੍ਹਾਂ ਜਿਨ੍ਹਾਂ ਨੇ ਭਰਤ ਜੀ ਤੋਂ ਵੀ ਫੋਟੋ ਖਿਚਾਈ ਹੈ।
ਉਹ ਉੱਪਰ ਰਹੇ ਦੇ ਚੁਬਾਰੇ 'ਚ, ਸਾਡੀ ਗਰੁੱਪ ਫੋਟੋ ਵੀ ਉਹੀ ਖਿੱਚਦੇ ਤੇ। ਹਾਇਰ ਸੈਕੰਡਰੀ ਦਾ ਬਾਅਦ 'ਚ ਬਣੇ ਤੇ ਗਾਂਧੀ ਸਕੂਲ, ਪਹਿਲਾਂ ਤਾਂ ਮੈਟ੍ਰਿਕ ਤੱਕੇ ਦਾ।
ਅੱਛਾ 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 ਅੱਛਾ, ਤੁਸੀਂ ਸਾਰੇ ਸ਼ਹਿਰ ਦੇ ਕੱਪੜੇ ਸੀਂਦੇ ਰਹੇ, ਆਪਣੀ ਕਮੀਜ਼, ਆਪਣਾ ਕੱਪੜਾ ਵੀ ਆਪ ਸੀਂਦੇ ਸੀ?
ਹਾਂਜੀ, ਬਿਲਕੁਲ।
ਹਾਂਜੀ, ਤੇ ਆਪਣਾ ਨਾਪ ਕਿੱਦਾਂ ਲੈਂਦੇ ਸੀ?
ਬਿਲਕੁਲ। ਨਾਲ ਕਾਰੀਗਰ ਰੱਖੇ ਹੁੰਦੇ ਆ, ਕਾਰੀਗਰ ਨਾਪ ਲੈ ਲੈਂਦੇ।
ਨਹੀਂ, ਉਹ ਉਹਨੂੰ ਕਈ ਵਾਰ ਚੰਡਣਾ ਝਾੜਨਾ ਵੀ ਪੈ ਜਾਂਦਾ ਸੀਗਾ, ਉਹ ਠੀਕ ਤਰ੍ਹਾਂ ਲੈ।
ਹਾਂ,
ਤੁਹਾਡੇ ਹਿਸਾਬ, ਤੁਹਾਨੂੰ ਤਾਂ ਹਿਸਾਬ ਸੀਗਾ ਲੈਣ ਦਾ ਨਾਪ ਦੂਜੇ ਬ-
ਉਹਨਾਂ ਨੂੰ ਉਹਨਾਂ ਨੂੰ ਸਾਡੇ ਕੋਲ ਰਹਿ ਗਏ ਚੇਲੇ, ਸਾਡੇ ਵਰਗੇ ਹੀ ਬਣ ਜਾਂਦੇ ਤੇ।
ਅੱਛਾ।
ਬਿਲਕੁਲ, ਉਹਨਾਂ ਸਿੱਖਿਆ ਦਿੱਤੀ ਵੀ ਕਿ ਉਹਨਾਂ ਵੀ ਇਸ ਤਰ੍ਹਾਂ ਲੈਣਾ ਨਾਪ।
ਅੱਛਾ, ਨਾਪ ਉਹਨਾਂ ਤੋਂ, ਆਪਣਾ ਨਾਪ ਤੁਸੀਂ ਉਹਨਾਂ ਤੋਂ ਲਵਾਉਣਾ,
ਹਾਂ, ਫਿਰ ਕਟਿੰਗ ਆਪ ਕਰਨੀ, ਬਣਾਉਣਾ ਵੀ ਆਪ ਹੈ।
ਕਟਿੰਗ ਆਪ ਕਰਨੀ, ਸੀ ਲੈਣਾ, ਫਿਰ ਟਰਾਈ ਵੀ ਆਪ ਲੈਣੀ।
ਜੇ ਜੇ ਵਰਕਰ ਹੈਗਾ ਕਰਨ ਵਾਲਾ, ਉਹ 'ਤੇ ਵੀ ਕਰਵਾ ਲੈਣਾ।
ਆਪਾਂ ਅ, ਪ੍ਰਕਾਸ਼ ਜੀ, ਬਹੁਤ ਗੱਲਾਂ ਹੋ ਗਈਆਂ। ਅੱਜ ਤੁਹਾਨੂੰ ਅਸੀਂ ਰੂਬਰੂ ਕਰਾਉਣਾ ਸੀਗਾ ਸ਼ਹਿਰ ਵਾਸੀਆਂ ਦੇ, ਸਰੋਤਿਆਂ ਦੇ।
ਅੱਛਾ ਜੀ, ਅੱਛਾ ਜੀ,
PARKASH TAILOR Ropar ਦੇਖੋ, ਲੋਕਾਂ ਨੇ ਥੱਲੇ ਕਮੈਂਟ ਕਰਨੇ ਆ।
ਅੱਛਾ ਜੀ।
ਹਾਂਜੀ, ਯਾਦ ਕਰਨਗੇ ਤੁਹਾਨੂੰ। ਔਰ ਬਹੁਤ ਵਧੀਆ ਲੱਗਿਆ। ਕੋਈ ਗੱਲਬਾਤ ਜਿਹੜੀ ਕੋਈ ਕਹਿਣੀ ਚਾਹੁੰਦੇ ਹੋ ਅਖੀਰ 'ਚ ਇੰਟਰਵਿਊ ਦੇ?
ਬਸ ਤੁਹਾਨੂੰ ਵੇਖ ਕੇ ਮਨ ਖੁਸ਼ ਹੋ ਗਿਆ ਬਚਪਨ ਦੇ।
ਆਏ ਹਾਏ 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 ਹਾਏ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ। ਔਰ ਸ਼ਹਿਰ ਦੇ ਵਾਸੀਆਂ ਨੂੰ ਵੀ ਕੋਈ ਸਾਰਿਆਂ ਨੂੰ ਜਿਹੜੀ ਹੈ ਇਕੱਠੀ ਸਾਂਝੀ ਦੁਆ ਸਲਾਮ ਕੋਈ। ਅੱਖ ਇੱਧਰ ਅੱਖ ਪਾ ਕੇ ਕੈਮਰੇ 'ਚ ਗੱਲ ਕਰੋ ਜੀ।
ਸਭ ਨੂੰ ਸਭ ਨੂੰ ਫਤਿਹ ਕਰ ਦਿਓ, ਸਭ ਨੂੰ ਫਤਿਹ ਬੁਲਾਓ।
ਸਭ ਨੂੰ ਫਤਿਹ, ਸਭ ਨੂੰ ਫਤਿਹ ਬੁਲਾਈਏ।
ਹਾਂ,
ਵਾਹ ਜੀ ਵਾਹ, ਵਾਹ ਜੀ ਵਾਹ, ਮਜ਼ਾ ਆ ਗਿਆ ਜੀ ਪ੍ਰਕਾਸ਼ ਜੀ ਨੂੰ ਮਿਲ ਕੇ। ਫਿਰ ਕਿਤੇ ਹੋਰ ਕਿਸੇ ਬਲੌਗ ਵਿੱਚ ਸ਼ਹਿਰ ਦੀ ਕਿਸੇ ਹੋਰ ਸ਼ਖਸੀਅਤ ਨਾਲ ਮਿਲਾਂਗੇ। ਇਹ ਬਾਕੀ ਜਿਹੜੇ ਸ਼ਹਿਰਾਂ ਦੇ ਸਰੋਤੇ ਆ ਨਾ ਜੀ ਪ੍ਰਕਾਸ਼ ਜੀ, ਅੰਬਾਲਾ, ਅੰਮ੍ਰਿਤਸਰ, ਜਲੰਧਰ, ਪਠਾਨਕੋਟ, ਫਾਜ਼ਿਲਕਾ, ਪਤਾ ਨਹੀਂ ਕਿੱਥੇ ਕਿੱਥੇ Balle Balle Films and Records ਨਾਲ ਲੋਕੀ ਜੁੜੇ ਹੋਏ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ,
ਉਹਨਾਂ ਨਾਲ ਵੀ ਸਾਂਝ ਮੈਂ ਪਾਉਂਦਾ ਨਾਲ ਦੀ ਨਾਲ ਹੀ। ਇਹ ਸਿਰਫ Ropar ਨਾਲ ਨਹੀਂ, ਆਹ ਸਾਡੇ ਸ਼ਹਿਰ ਦੇ ਜੀ, Ropar ਦੇ ਹੀਰੇ ਨੇ ਜੀ PARKASH TAILOR ਜੀ, ਬਹੁਤ ਪੁਰਾਣੇ।
ਠੀਕ ਹੈ ਜੀ,
ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣੀਆਂ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ, ਤਦ ਤੱਕ ਲਈ ਸ਼ੁਕਰੀਆ, ਮਿਹਰਬਾਨੀ, ਬਾਏ ਬਾਏ ਜੀ।
Okay sir.
Okay sir.